ਮੇਰਾ ਮਾਸ ਮੱਛੀਓ ਨਾ ਖਾਇਓ ਕਿ ਮੈਂ ਹਾਂ Sohni mahiwal ਦੀ।
ਮੇਰਾ ਮਾਸ ਮੱਛੀਓ ਨਾ ਖਾਇਓ ਨੀ ਮੈਂ ਆ Sohni mahiwal ਦੀ।
ਕਹਿੰਦੇ ਨੇ ਸੱਸੀ ਤੇ ਪੁੰਨੂ ਜਿਉਂਦੇ ਜੀ ਤਾਂ ਇੱਕ ਨਹੀਂ ਹੋ ਸਕੇ, ਪਰ ਮਰਨ ਤੋਂ ਬਾਅਦ ਉਹਨਾਂ ਨੂੰ ਇੱਕ ਕਬਰ ਦੇ ਵਿੱਚ ਦਫਨਾਇਆ ਗਿਆ ਸੀ। ਪਰ ਸੋਹਣੀ ਤੇ ਮਹੀਵਾਲ ਮਰ ਕੇ ਵੀ ਇੱਕ ਨਾ ਹੋ ਸਕੇ, ਉਹਨਾਂ ਦੀਆਂ ਕਬਰਾਂ ਅੱਜ ਵੀ ਬਹੁਤ ਦੂਰ ਦੂਰ ਨੇ। ਕਹਿੰਦੇ ਨੇ ਸੋਹਣੀ ਨੂੰ ਤਾਂ ਵਫਾ ਦੀ ਮੂਰਤ ਵੀ ਕਿਹਾ ਜਾਂਦਾ, ਜਿਵੇਂ ਕਿ ਕਰਨ ਔਜਲੇ ਨੇ ਵੀ ਆਪਣੇ ਗਾਣੇ ਦੇ ਵਿੱਚ ਕਿਹਾ ਹੈ ਕਿ ਉਹ ਸੋਹਣੀ ਹੀ ਸੀ ਜੋ ਆਪਣੇ ਪਿਆਰ ਨੂੰ ਕੱਚੇ ਘੜੇ ਤੇ ਤਰ ਕੇ ਮਿਲਣ ਦੇ ਲਈ ਜਾਂਦੀ।
ਦੱਸ ਆ ਜੇਗੀ ਘੜੇ ਦੇ ਉੱਤੇ ਤਰ ਕੇ।
ਜਦੋਂ ਮਹੀਵਾਲ ਸੋਹਣੀ ਨੂੰ ਮਿਲਣ ਦੇ ਲਈ ਜਾਂਦਾ ਸੀ ਤਾਂ ਉਸਨੇ ਉਸ ਨੂੰ ਕਿਹਾ ਸੀ,
ਮੈਨੂੰ ਜਦੋਂ ਵੀ ਮਿਲਣ ਆਵੇਂਗੀ, ਮੈਂ ਤੇਰੇ ਲਈ ਮੱਛੀ ਦੇ ਕਬਾਬ ਬਣਾ ਕੇ ਰੱਖਾਂਗਾ।
ਕਹਿੰਦੇ ਨੇ ਜਦੋਂ ਮਹੀਵਾਲ ਨੂੰ ਇੱਕ ਦਿਨ ਮੱਛੀ ਨਾ ਮਿਲੀ ਤਾਂ ਉਸਨੇ ਆਪਣੇ ਪੱਟ ਦੇ ਮਾਸ ਦਾ ਕੀਮਾ ਬਣਾ ਕੇ ਸੋਹਣੀ ਨੂੰ ਖਵਾਇਆ ਸੀ। ਤਾਂ ਇਸ ਚੀਜ਼ ਨੂੰ ਦੇਖ ਕੇ ਸੋਹਣੀ ਨੇ ਮਹੀਵਾਲ ਨੂੰ ਕਿਹਾ ਕਿ ਤੂੰ ਦਰਿਆ ਪਾਰ ਕਰਕੇ ਹੁਣ ਮੈਨੂੰ ਮਿਲਣ ਦੇ ਲਈ ਨਹੀਂ ਆਇਆ ਕਰੇਂਗਾ, ਮੈਂ ਤੈਨੂੰ ਮਿਲਣ ਦੇ ਲਈ ਆਇਆ ਕਰਾਂਗੀ। ਪਰ ਸੋਹਣੀ ਨੂੰ ਤੈਰਨਾ ਨਹੀਂ ਆਉਂਦਾ ਸੀ ਤਾਂ ਉਹ ਘੜੇ ਦਾ ਸਹਾਰਾ ਲੈ ਕੇ ਮਹੀਵਾਲ ਨੂੰ ਮਿਲਣ ਦੇ ਲਈ ਜਾਂਦੀ। ਇਸ ਗੱਲ ਤੋਂ ਹੀ ਇਹ ਲੈਜੈਂਡਰੀ ਕਹਾਣੀ ਬਣੀ। ਕਹਿੰਦੇ ਨੇ ਇੱਕ ਦਿਨ ਪੱਕੇ ਘੜੇ ਦੀ ਥਾਂ ਤੇ ਕਿਸੇ ਨੇ ਕੱਚਾ ਘੜਾ ਰੱਖ ਦਿੱਤਾ, ਪਰ ਇਸ ਦੇ ਵਿੱਚ ਦੋ ਗੱਲਾਂ ਨਿਕਲ ਕੇ ਆਉਂਦੀਆਂ ਨੇ ਕਿ ਸੋਹਣੀ ਤਾਂ ਘੁਮਿਆਰਾਂ ਦੀ ਕੁੜੀ ਸੀ, ਉਸ ਨੂੰ ਕੱਚੇ ਘੜੇ ਦੀ ਪਹਿਚਾਣ ਨਹੀਂ ਹੋਈ। ਉਸ ਨੂੰ ਪਤਾ ਵੀ ਸੀ ਕਿ ਇਹ ਕੱਚਾ ਘੜਾ ਹੈ ਤੇ ਉਸਨੇ ਇਸ ਗੱਲ ਨੂੰ ਐਕਸੈਪਟ ਕੀਤਾ ਕਿ ਹੁਣ ਜੋ ਮੇਰੇ ਕਰਮਾਂ ਦੇ ਵਿੱਚ ਹੈ ਹੁਣ ਦੇਖਿਆ ਜਾਵੇਗਾ। ਜਦੋਂ ਹੀ ਸੋਹਣੀ ਨੇ ਦਰਿਆ ਦੇ ਵਿੱਚ ਛਾਲ ਮਾਰੀ ਤਾਂ ਉਹ ਘੜਾ ਖੁਰਨ ਲੱਗ ਪਿਆ ਤੇ ਸੋਹਣੀ ਡੁੱਬਣ ਲੱਗ ਪਈ। ਇਸ ਚੀਜ਼ ਨੂੰ ਦੇਖਦੇ ਹੋਏ ਮਹੀਵਾਲ ਨੇ ਵੀ ਉਸਦੇ ਪਿੱਛੇ ਛਾਲ ਮਾਰ ਦਿੱਤੀ ਸੋਹਣੀ ਨੂੰ ਬਚਾਉਣ ਦੇ ਲਈ, ਪਰ ਦੋਨੋਂ ਹੀ ਨਾ ਬਚ ਸਕੇ। ਬੇਸਿਕਲੀ ਇਹ ਇੱਕ ਵਫਾ ਦੀ ਕਹਾਣੀ ਹੈ ਜਿਸ ਦੇ ਵਿੱਚ ਇੱਕ ਕੁੜੀ ਨੇ ਆਪਣੇ ਪਿਆਰ ਦੇ ਲਈ ਆਪਣੀ ਕੁਰਬਾਨੀ ਦਿੱਤੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਸਾਡੇ NG create ਨੂੰ ਫੋਲੋ ਕਰਨਾ ਨਾ ਭੁੱਲਣਾ।